ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਰਾਜਧਾਨੀ ਦਿੱਲੀ ਤੋਂ, ਕਿਉਂਕਿ ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲ ਗਿਆ ਹੈ। ਜੀ ਹਾਂ, ਦਿੱਲੀ ਦੀ ਨਵੀਂ ਮੁੱਖ ਮੰਤਰੀ ਹੋਣਗੇ RekhaGupta. ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਵਿੱਚ ਜਦੋਂ ਦਿੱਲੀ ਦਾ ਚੋਣਾਂ ਦਾ ਨਤੀਜਾ ਆਇਆ ਸੀ, ਉਸ ਵੇਲੇ ਬੀਜੇਪੀ ਨੇ ਇਤਿਹਾਸਕ ਜਿੱਤ ਦਰਜ ਕੀਤੀ ਸੀ ਤੇ ਕਰੀਬ-ਕਰੀਬ 27 ਸਾਲਾਂ ਬਾਅਦ ਸਰਕਾਰ ਵਾਪਸੀ ਕੀਤੀ ਹੈ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਨੇ। ਤੇ ਅੱਜ ਪੂਰਾ ਦਿਨ ਇਸ ਗੱਲ ਦਾ ਸਸਪੈਂਸ ਸੀ ਕਿ ਦਿੱਲੀ ਦਾ ਨਵਾਂ ਮੁੱਖ ਮੰਤਰੀ ਕੌਣ ਹੋਏਗਾ, ਤਾਂ RekhaGupta ਦਿੱਲੀ ਦੇ ਨਵੇਂ ਮੁੱਖ ਮੰਤਰੀ ਹੋਣਗੇ। ਚੌਥੇ ਮਹਿਲਾ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕਣਗੇ RekhaGupta. RekhaGupta ਨੇ ਸ਼ਾਲੀਮਾਰ ਬਾਗ ਤੋਂ ਜਿੱਤ ਪ੍ਰਾਪਤ ਕੀਤੀ ਹੈ। ਪਹਿਲੀ ਵਾਰ ਵਿਧਾਇਕੀ ਦੀ ਚੋਣ ਲੜੀ ਤੇ ਪਹਿਲੀ ਵਾਰ ਉਹ ਜਿੱਤੇ ਵੀ। ਤਾਂ RekhaGupta ਨੂੰ ਜੋ ਸਾਰਾ ਸਸਪੈਂਸ ਸੀ, ਹੁਣ ਉਹ ਖਤਮ ਹੋ ਚੁੱਕਿਆ ਹੈ। ਤਾਂ RekhaGupta ਇਸ ਸਮੇਂ ਐਲਾਨ ਦਿੱਤੇ ਗਏ ਨੇ ਦਿੱਲੀ ਦੇ ਨਵੇਂ ਮੁੱਖ ਮੰਤਰੀ। ਕੱਲ ਦੁਪਹਿਰੇ 12:30 ਵਜੇ ਉਹਨਾਂ ਦਾ ਰਾਮਲੀਲਾ ਗਰਾਊਂਡ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਏਗਾ, ਪਰ ਅੱਜ ਸ਼ਾਮ 4 ਵਜੇ ਤੋਂ ਹੀ ਜਦੋਂ ਵਿਧਾਇਕਾਂ ਦੀ ਮੀਟਿੰਗ, ਵਿਧਾਇਕ ਦਲ ਦੀ ਮੀਟਿੰਗ ਹੋਣ ਵਾਲੀ ਸੀ, ਉਸ ਵੇਲੇ ਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ RekhaGupta ਇਸ ਪੂਰੀ ਰੇਸ ਦੇ ਵਿੱਚ ਸਭ ਤੋਂ ਅੱਗੇ ਨੇ, ਤੇ ਹੋਇਆ ਵੀ ਉਹੀ। 7:30 ਤੋਂ ਬਾਅਦ ਜਦੋਂ ਮੀਟਿੰਗ ਖਤਮ ਹੋਈ ਤਾਂ ਉਸ ਵੇਲੇ ਇਹ ਗੱਲ ਫਾਈਨਲ ਹੋ ਗਈ ਕਿ RekhaGupta ਹੀ ਦਿੱਲੀ ਦੇ ਨਵੇਂ ਮੁੱਖ ਮੰਤਰੀ ਹੋਣਗੇ। ਤੁਹਾਨੂੰ ਪਤਾ ਕਿ ਸੁਸ਼ਮਾ ਸਵਰਾਜ, ਉਸ ਤੋਂ ਪਹਿਲਾਂ ਸ਼ੀਲਾ ਦੀਕਸ਼ਿਤ, ਸੁਸ਼ਮਾ ਸਵਰਾਜ ਤੇ ਆਤਿਸ਼ੀ, ਤੇ ਹੁਣ RekhaGupta ਚੌਥੇ ਮਹਿਲਾ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕਣ ਜਾ ਰਹੇ ਨੇ RekhaGupta. ਤੇ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ RekhaGupta ਨੂੰ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਦਿੱਲੀ ਦੀ ਨਵੀਂ ਮੁੱਖ ਮੰਤਰੀ ਦੇ ਤੌਰ ਤੇ ਚੁਣ ਲਿਆ ਗਿਆ ਹੈ ਤੇ ਚੌਥੇ ਮੁੱਖ ਮੰਤਰੀ ਉਹ ਹੋਣਗੇ। ਇਸ ਦੇ ਨਾਲ ਇੱਕ ਹੋਰ ਅਹਿਮ ਗੱਲ ਇਹ ਹੈ ਕਿ ਜੋ ਵੱਡਾ ਨਾਮ ਇਸ ਰੇਸ ਦੇ ਵਿੱਚ ਅੱਗੇ ਚੱਲ ਰਿਹਾ ਸੀ, ਉਹ ਸੀ ਪ੍ਰਵੇਸ਼ ਸਾਹਿਬ ਸਿੰਘ ਵਰਮਾ। ਪ੍ਰਵੇਸ਼ ਸਾਹਿਬ ਸਿੰਘ ਵਰਮਾ ਉਹੀ ਨੇ ਜਿਨ੍ਹਾਂ ਨੇ ਨਵੀਂ ਦਿੱਲੀ ਦੀ ਸੀਟ ਤੋਂ ਅਰਵਿੰਦ ਕੇਜਰੀਵਾਲ ਨੂੰ ਹਰਾਇਆ, ਜੋ ਕਿ ਦਿੱਲੀ ਦੇ 4 ਵਾਰ ਮੁੱਖ ਮੰਤਰੀ ਰਹੇ, ਉਹਨਾਂ ਨੂੰ ਹਰਾਇਆ ਸੀ ਤੇ ਉਹਨਾਂ ਦਾ ਨਾਮ ਵੀ ਸਭ ਤੋਂ ਅੱਗੇ ਚੱਲ ਰਿਹਾ ਸੀ ਕਿ ਸ਼ਾਇਦ ParveshVerma ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਪਰ ParveshVerma ਨੂੰ ਸੰਤੁਸ਼ਟੀ ਉੱਥੇ ਹੀ ਕਰਨੀ ਪੈਗੀ, ਕਿਉਂਕਿ ਉਹਨਾਂ ਨੂੰ DeputyCM ਥਾਪ ਦਿੱਤਾ ਗਿਆ। ਤਾਂ ParveshVerma ਹੋਣਗੇ DeputyCM, RekhaGupta ਹੋਣਗੇ ਮੁੱਖ ਮੰਤਰੀ। ਤੇ ਉਸ ਤੋਂ ਇਲਾਵਾ ਇੱਕ ਨਾਮ ਹੋਰ ਸੀ ਇਸ ਰੇਸ ਦੇ ਵਿੱਚ, ਉਹ ਸੀ VijenderGupta, ਜਿਨ੍ਹਾਂ ਨੇ ਰੋਹਿਣੀ ਤੋਂ aam aadmi party ਦੇ ਵਿਧਾਇਕ ਨੂੰ ਹਰਾਇਆ। VijenderGupta ਵਿਧਾਨ ਸਭਾ ਦੇ ਸਪੀਕਰ ਬਣਾਏ ਗਏ ਨੇ। ਯਾਨੀ ਇਹ ਤਿੰਨ ਵੱਡੇ ਨਾਮ ਜੋ ਰੇਸ ਦੇ ਵਿੱਚ ਸੀ, ਇਹਨਾਂ ਤਿੰਨਾਂ ਨੂੰ ਕਿਤੇ ਨਾ ਕਿਤੇ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। RekhaGupta ਨੂੰ CM ਬਣਾਇਆ ਗਿਆ, ParveshVerma ਨੂੰ DeputyCM ਬਣਾਇਆ ਗਿਆ ਤੇ VijenderGupta ਨੂੰ ਹੁਣ ਬਣਾਇਆ ਜਾਏਗਾ ਵਿਧਾਨ ਸਭਾ ਦਾ ਸਪੀਕਰ। ਤਾਂ ਇਸ ਸਮੇਂ ਜੋ ਬੀਜੇਪੀ ਦੇ ਸਪੋਰਟਰ ਨੇ, ਖਾਸ ਕਰਕੇ RekhaGupta ਦੇ ਸਪੋਰਟਰ ਨੇ, ਉਹਨਾਂ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ। RekhaGupta ਦੇ ਜੋ ਉਹਨਾਂ ਦਾ ਇਲਾਕਾ ਹੈ, ਜੋ ਉਹਨਾਂ ਦਾ ਘਰ ਹੈ, ਉਸ ਦੇ ਬਾਹਰ ਵੀ ਸਮਰਥਕਾਂ ਦਾ ਇਕੱਠੇ ਹੋਣਾ ਸ਼ੁਰੂ ਹੋ ਗਿਆ ਤੇ ਇਸ ਸਮੇਂ ਜਸ਼ਨ ਦਾ ਮਾਹੌਲ ਦਿੱਲੀ ਦੇ ਵਿੱਚ ਖਾਸ ਕਰ RekhaGupta ਦੇ ਜੋ ਸਪੋਰਟਰ ਨੇ ਉਹ ਮਨਾ ਰਹੇ ਨੇ। ਅੱਜ ਸ਼ਾਮ ਤੋਂ ਹੀ 7 ਵਜੇ ਦਾ ਸਮਾਂ ਸੀ ਕਿ ਜੋ 48 ਵਿਧਾਇਕ ਨੇ ਬੀਜੇਪੀ ਦੇ ਜੋ ਨਵੇਂ ਚੁਣ ਕੇ ਆਏ ਨੇ, ਉਹਨਾਂ ਦੀ ਮੀਟਿੰਗ ਹੋਏਗੀ। ਵਿਧਾਇਕ ਦਲ ਦਾ ਨੇਤਾ ਉੱਥੇ ਚੁਣਿਆ ਜਾਏਗਾ ਜੋ CM ਦੇ ਅਹੁਦੇ ਦੀ ਸਹੁੰ ਚੁੱਕੇਗਾ।
ਤਾਂ RekhaGupta ਨੂੰ ਇਸ ਸਮੇਂ ਦਿੱਲੀ ਦੀ ਜੋ CM ਥਾਪ ਦਿੱਤਾ ਗਿਆ, ਕੱਲ ਉਹ ਸਹੁੰ ਚੁੱਕਣਗੇ। ਤੇ ਇਸ ਸਮੇਂ ਬੀਜੇਪੀ ਦੀ ਲੀਡਰਸ਼ਿਪ ਨੇ ਇੱਕ ਨਵੇਂ ਨਾਮ ਨੂੰ, ਜਿਸ ਨੂੰ ਬਹੁਤ ਘੱਟ ਲੋਕ ਜਾਣਦੇ ਸੀ, ਹਾਲਾਂਕਿ ਉਹਨਾਂ ਦਾ ਵੱਡਾ ਨਾਮ ਦਿੱਲੀ ਦੀ ਸਿਆਸਤ ਵਿੱਚ ਸੀ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਅੱਜ ਤੋਂ ਕੁਝ ਦਿਨ ਪਹਿਲਾਂ ਕਿ RekhaGupta ਨੂੰ CM ਬਣਾ ਦਿੱਤਾ ਜਾਏਗਾ। ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਚੌਥੇ ਮਹਿਲਾ ਮੁੱਖ ਮੰਤਰੀ ਦੇ ਤੌਰ ਤੇ ਉਹ CM ਬਣਨਗੇ। ਇਸ ਵਿੱਚ ਤੁਹਾਨੂੰ ਦੱਸੀਏ ਕਿ ਸਭ ਤੋਂ ਜ਼ਿਆਦਾ ਲੰਬੇ ਸਮੇਂ ਤੱਕ ਸ਼ੀਲਾ ਦੀਕਸ਼ਿਤ ਕਾਂਗਰਸ ਵੱਲੋਂ ਦਿੱਲੀ ਦੇ CM ਰਹੇ ਨੇ। ਉਸ ਤੋਂ ਬਾਅਦ ਸੁਸ਼ਮਾ ਸਵਰਾਜ ਰਹੇ ਨੇ ਬੀਜੇਪੀ ਵੱਲੋਂ, ਫਿਰ ਰਹੇ ਨੇ ਆਤਿਸ਼ੀ। ਆਤਿਸ਼ੀ ਦਾ ਜੋ ਕਾਰਜਕਾਲ ਉਹ ਸਭ ਤੋਂ ਘੱਟ ਰਿਹਾ ਤੇ ਉਸ ਤੋਂ ਬਾਅਦ ਜੋ ਹੁਣ RekhaGupta ਹੋਣਗੇ ਸ਼ਾਲੀਮਾਰ ਬਾਗ ਤੋਂ, ਉਹਨਾਂ ਨੇ ਆਪਣਾ ਜੋ aam aadmi party ਦਾ ਵਿਧਾਇਕ ਸੀ ਉਸ ਨੂੰ ਹਰਾਇਆ ਸੀ 29,500 ਵੋਟਾਂ ਦੇ ਫਰਕ ਨਾਲ, ਤੇ 29,500 ਵੋਟਾਂ ਦੇ ਫਰਕ ਨਾਲ ਉਹਨਾਂ ਨੇ ਜਿੱਤ ਦਰਜ ਕੀਤੀ। ਤੇ ਇਸ ਤੋਂ ਬਾਅਦ RekhaGupta ਨੂੰ ਹੁਣ ਦਿੱਲੀ ਦੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਦਿੱਲੀ ਦੀ CM ਦੀ ਕੁਰਸੀ ਤੇ RekhaGupta ਕਾਬਜ਼ ਹੋਣਗੇ। RekhaGupta ਬਾਰੇ ਵੀ ਤੁਹਾਨੂੰ ਦੱਸਾਂਗੇ, ਪਰ ਇਸ ਸਮੇਂ ਤੁਹਾਨੂੰ ਤਸਵੀਰਾਂ ਦਿਖਾਈਏ ਦਿੱਲੀ ਤੋਂ। ਦਿੱਲੀ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਇਸ ਕਰਕੇ ਵੀ ਦਿਖਾਣਾ ਲਾਜ਼ਮੀ ਹੈ ਕਿਉਂਕਿ ਵਿਧਾਇਕ ਦਲ ਦੀ ਜੋ ਮੀਟਿੰਗ ਹੋ ਰਹੀ ਸੀ ਉਸ ਦੇ ਵਿੱਚ ਇਹ ਗੱਲ ਤੈਅ ਕਰ ਦਿੱਤੀ ਗਈ ਕਿ RekhaGupta CM ਬਣਾਏ ਜਾਣਗੇ। ਹਾਲਾਂਕਿ 7 ਵਜੇ ਤੋਂ ਬਾਅਦ ਇਸ ਗੱਲ ਤੇ ਵੀ ਚਰਚਾ ਹੋ ਰਹੀ ਸੀ ਕਿ ਸ਼ਾਇਦ ParveshVerma ਨੂੰ ਵੀ ਬਣਾਇਆ ਜਾ ਸਕਦਾ ਹੈ CM, ਕਿਉਂਕਿ ParveshVerma ਸੀਨੀਅਰ ਲੀਡਰ ਵੀ ਨੇ, ਜਾਟ ਆਗੂ ਨੇ, ਤੇ ਉਸ ਤੋਂ ਵੱਡੀ ਉਪਲਬਧੀ ਉਹਨਾਂ ਦੀ ਇਹ ਸੀ ਕਿ ਜੋ ParveshVerma ਨੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਹਰਾਇਆ ਸੀ, ਉਹ ਵੀ ਵੱਡੇ ਫਰਕ ਦੇ ਨਾਲ ਨਵੀਂ ਦਿੱਲੀ ਵਾਲੀ ਸੀਟ ਤੋਂ। ਤਾਂ ਉਹਨਾਂ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ ਸੀ, ਪਰ ਨਾਲ ਹੀ ਨਾਲ ਰੇਖਾ ਵਰਮਾ ਦਾ ਨਾਮ ਵੀ ਕਾਫੀ ਮਜ਼ਬੂਤ ਕੈਂਡੀਡੇਟ ਦੇ ਤੌਰ ਤੇ ਲਿਆਇਆ ਜਾ ਰਿਹਾ ਸੀ। ਇਸ ਕਰਕੇ ਵੀ ਕਿਹਾ ਜਾ ਰਿਹਾ ਸੀ ਕਿ ਰੇਖਾ ਵਰਮਾ ਜਾਂ ParveshVerma, RekhaGupta ਜਾਂ ParveshVerma, ਇਹਨਾਂ ਦੋਹਾਂ ਦੇ ਵਿੱਚ ਕੌਣ ਬਣੇਗਾ ਮੁੱਖ ਮੰਤਰੀ? ਤਾਂ RekhaGupta ਦਾ ਨਾਮ ਪੱਕਾ ਹੋ ਗਿਆ। ParveshVerma ਨੂੰ ਵੀ ਨਾਰਾਜ਼ ਨਹੀਂ ਕੀਤਾ ਗਿਆ, ਉਹਨਾਂ ਨੂੰ DeputyCM ਬਣਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜੋ VijenderGupta ਨੇ ਰੋਹਿਣੀ ਤੋਂ ਜਿੱਤ ਕੇ ਆਏ ਨੇ, VijenderGupta ਨੂੰ ਵੀ ਇਸ ਸਮੇਂ ਦਿੱਲੀ ਦਾ ਜੋ ਹੁਣ ਸਰਕਾਰ ਬਣੇਗੀ ਉਸ ਦੇ ਵਿੱਚ ਉਹਨਾਂ ਨੂੰ ਵਿਧਾਨ ਸਭਾ ਸਪੀਕਰ ਦੇ ਤੌਰ ਤੇ ਰੱਖਿਆ ਗਿਆ, ਕਿਉਂਕਿ ਵਿਜੇਂਦਰ ਵਰਮਾ ਬਾਰੇ ਤੁਹਾਨੂੰ ਦੱਸ ਦਈਏ ਕਿ ਉਹ ਦਿੱਲੀ ਪ੍ਰਦੇਸ਼ ਦੇ ਬੀਜੇਪੀ ਦੇ ਪ੍ਰਧਾਨ ਰਹਿ ਚੁੱਕੇ ਨੇ। ਇਸ ਕਰਕੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦਾ ਬਣਦਾ ਮਾਣ ਦੇਣਾ ਬਣਦਾ ਸੀ। ਇਸ ਕਰਕੇ ਬੀਜੇਪੀ ਨੇ ਉਹਨਾਂ ਨੂੰ ਵਿਧਾਨ ਸਭਾ ਸਪੀਕਰ ਦੀ ਪਦਵੀ ਦਿੱਤੀ ਹੈ ਤੇ DeputyCM ਬਣਾਇਆ ParveshVerma ਨੂੰ ਤੇ CM ਹੋਣਗੇ RekhaGupta. ਤਸਵੀਰਾਂ ਤੁਹਾਨੂੰ ਦਿਖਾਈਏ RekhaGupta ਦੇ ਘਰ ਦੇ ਬਾਹਰ ਦੀਆਂ। ਉਹਨਾਂ ਦੇ ਜੋ ਸਮਰਥਕ ਨੇ ਉਹਨਾਂ ਦੇ ਘਰ ਪਹਿਲਾਂ ਹੀ ਪਹੁੰਚ ਚੁੱਕੇ ਸੀ, ਕਿਉਂਕਿ ਇਹ ਅੰਦਾਜ਼ਾ ਜ਼ਰੂਰ ਸੀ ਅੰਦਰ ਖਾਤੇ ਕਿ RekhaGupta ਨੂੰ ਦਿੱਲੀ ਦੀ ਮੁੱਖ ਮੰਤਰੀ ਬਣਾਇਆ ਜਾ ਸਕਦਾ। ਚੌਥੇ ਮੁੱਖ ਮੰਤਰੀ ਉਹਨਾਂ ਨੂੰ ਬਣਾਇਆ ਗਿਆ ਮਹਿਲਾ ਦੇ ਤੌਰ ਤੇ। ਤਾਂ ਇਸ ਸਮੇਂ ਜੋ RekhaGupta ਨੇ ਉਹਨਾਂ ਬਾਰੇ ਵੀ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰੀਏ ਕਿ RekhaGupta ਕੌਣ ਨੇ। ਉਹਨਾਂ ਬਾਰੇ ਜਾਣਨਾ ਇਸ ਕਰਕੇ ਵੀ ਦਿਲਚਸਪ ਹੋ ਜਾਂਦਾ ਕਿ ਇਹ ਜੇ ਚੌਥੇ ਮਹਿਲਾ ਦੇ ਤੌਰ ਤੇ ਮੁੱਖ ਮੰਤਰੀ ਬਣ ਰਹੇ ਨੇ ਤਾਂ ਉਹਨਾਂ ਬਾਰੇ ਵੀ ਜਾਣੀਏ ਅਸੀਂ। ਤਾਂ RekhaGupta 50 ਸਾਲ ਇਹਨਾਂ ਦੀ ਉਮਰ ਹੈ ਤੇ ਇਹਨਾਂ ਨੇ ਜੋ LLB ਦੀ ਪੜ੍ਹਾਈ ਕੀਤੀ ਹੋਈ ਹੈ, ਪੇਸ਼ੇ ਵਜੋਂ ਇਹ ਵਕੀਲ ਨੇ। ਇਹਨਾਂ ਦਾ ਜੋ ਸਿਆਸੀ ਸਫ਼ਰ ਸ਼ੁਰੂ ਹੁੰਦਾ ਉਹ ABVP ਤੋਂ ਹੁੰਦਾ, ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਤੋਂ ਹੁੰਦਾ ਹੈ। ਦਿੱਲੀ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦੇ ਇਹ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਯਾਨੀ ਕਿ ਦਿੱਲੀ ਤੋਂ ਇਹ ਪਹਿਲਾਂ ਹੀ ਸਟੂਡੈਂਟ ਰਾਜਨੀਤੀ ਦੇ ਵਿੱਚ ਕਦਮ ਰੱਖ ਚੁੱਕੇ ਸੀ। ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਬੀਜੇਪੀ ਦੇ ਵਿੱਚ ਇਹ ਉਚਾਈਆਂ ਤੇ ਪਹੁੰਚਦੇ ਗਏ। ਇਸ ਤੋਂ ਇਲਾਵਾ ਇਹਨਾਂ ਬਾਰੇ ਇਹ ਵੀ ਗੱਲ ਕਿ ਪਹਿਲਾਂ ਇਹ ਦੱਖਣੀ ਜੋ ਦਿੱਲੀ ਹੈ, ਉੱਥੋਂ ਇਹ ਮੇਅਰ ਦੇ ਅਹੁਦੇ ਤੇ ਵੀ ਰਹਿ ਚੁੱਕੇ ਨੇ। ਹਾਲਾਂਕਿ ਇੱਕ ਵਿਵਾਦ ਹੋਣ ਤੋਂ ਬਾਅਦ ਉਹਨਾਂ ਨੂੰ ਆਪਣੀ ਕੁਰਸੀ ਛੱਡਣੀ ਪਈ ਸੀ। ਤੇ ਇਸ ਵਾਰ 2025 ਦੀਆਂ ਜੋ ਚੋਣਾਂ ਹੋਈਆਂ ਵਿਧਾਨ ਸਭਾ ਦੀਆਂ, ਸ਼ਾਲੀਮਾਰ ਬਾਗ ਸੀਟ ਤੋਂ RekhaGupta ਨੂੰ ਬੀਜੇਪੀ ਨੇ ਆਪਣਾ ਉਮੀਦਵਾਰ ਬਣਾਇਆ ਸੀ ਤੇ ਬੀਜੇਪੀ ਦੀ ਉਮੀਦਾਂ ਤੇ ਇਹ ਖਰੇ ਵੀ ਉਤਰੇ। ਤੇ ਹੁਣ RekhaGupta ਨੇ ਜਦੋਂ ਆਪਣੀ ਜਿੱਤ ਹਾਸਲ ਕੀਤੀ 29,000 ਤੋਂ ਵੱਧ ਵੋਟਾਂ ਨਾਲ, ਤਾਂ ਇਸ ਤੋਂ ਬਾਅਦ ਉਹਨਾਂ ਨੂੰ ਇਹ ਫੈਸਲਾ ਲਿਆ ਗਿਆ ਕਿ ਹਾਲਾਂਕਿ ਆਰਐਸਐਸ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਆਰਐਸਐਸ ਦੇ ਜੋ ਸੀਨੀਅਰ ਆਗੂ ਸੀ, ਉਹਨਾਂ ਨੇ ਕਿਹਾ ਸੀ ਕਿ RekhaGupta ਨੂੰ ਜਾਂ ਕੋਈ ਅਜਿਹੀ ਕੈਂਡੀਡੇਟ ਜੋ ਮਹਿਲਾ ਹੋਵੇ, ਉਸ ਨੂੰ ਦਿੱਲੀ ਦੀ CM ਬਣਾਉਣਾ ਚਾਹੀਦਾ ਹੈ। ਤਾਂ ਬੀਜੇਪੀ ਨੇ ਉਸੇ ਲਾਈਨ ਤੇ ਹੀ ਫੈਸਲਾ ਆਪਣਾ ਕੀਤਾ। ਫੈਸਲਾ ਇਹ ਹੋਇਆ ਕਿ RekhaGupta ਨੂੰ ਹੁਣ ਦਿੱਲੀ ਦੀ CM ਥਾਪ ਦਿੱਤਾ ਗਿਆ। ਪੇਸ਼ੇ ਵਜੋਂ ਵਕੀਲ ਨੇ। ਪਿਛੋਕੜ ਬਾਰੇ ਗੱਲ ਕਰੀਏ RekhaGupta ਦੇ, ਤਾਂ RekhaGupta ਹਰਿਆਣਾ ਦੇ ਜੁਲਾਨਾ ਤੋਂ ਆਉਂਦੇ ਨੇ। ਇਹਨਾਂ ਦਾ ਜੋ ਪਿਛੋਕੜ ਹੈ, ਇਹਨਾਂ ਦਾ ਪਰਿਵਾਰ ਜੋ ਹਰਿਆਣਾ ਦੇ ਜੁਲਾਨਾ ਤੋਂ ਆਉਂਦਾ ਹੈ ਤੇ ਦਿੱਲੀ ਦੇ ਵਿੱਚ ਕਾਫੀ ਲੰਬੇ ਸਮੇਂ ਪਹਿਲਾਂ ਤੋਂ ਹੀ ਇਹਨਾਂ ਦਾ ਪਰਿਵਾਰ ਸ਼ਿਫਟ ਹੋ ਗਿਆ ਸੀ। ਇਹ ਵੀ ਕਿਹਾ ਜਾਂਦਾ ਕਿ ਇਹਨਾਂ ਦੇ ਪਿਤਾ SBI ਦੇ ਵਿੱਚ ਮੈਨੇਜਰ ਦੇ ਤੌਰ ਤੇ ਦਿੱਲੀ ਗਏ ਸੀ ਤੇ ਦਿੱਲੀ ਦੇ ਵਿੱਚ ਹੀ ਪਰਿਵਾਰ ਵਸ ਗਿਆ ਤੇ ਉਸ ਤੋਂ ਬਾਅਦ RekhaGupta ਨੇ ਆਪਣੀ ਪੜ੍ਹਾਈ ਵੀ ਉੱਥੇ ਪੂਰੀ ਕੀਤੀ ਤੇ RekhaGupta ਨੇ ਉੱਥੋਂ ਹੀ ਸਿਆਸਤ ਦੇ ਵਿੱਚ ਪੈਰ ਧਰਿਆ। ਤੇ ਅੱਜ ਉਹਨਾਂ ਦੇ ਪਰਿਵਾਰ ਤੋਂ ਲੈ ਕੇ ਉਹਨਾਂ ਦੇ ਕਰੀਬੀਆਂ ਵਿੱਚ ਵੱਡੀ ਖੁਸ਼ੀ ਦਾ ਮਾਹੌਲ ਇਸ ਕਰਕੇ ਵੀ ਹੈ ਕਿਉਂਕਿ ਵਿਧਾਇਕ ਦੇ ਤੌਰ ਤੇ ਪਹਿਲੀ ਵਾਰ ਉਹਨਾਂ ਨੂੰ ਟਿਕਟ ਦਿੱਤੀ ਗਈ, ਜਿੱਤੇ, ਵੱਡੇ ਫਰਕ ਨਾਲ ਜਿੱਤੇ ਤੇ ਪਹਿਲੀ ਵਾਰ ਹੀ ਉਹਨਾਂ ਨੂੰ ਬੀਜੇਪੀ ਨੇ ਉਹਨਾਂ ਦੇ ਉੱਪਰ ਵਿਸ਼ਵਾਸ ਜਤਾਇਆ ਤੇ ਉਹਨਾਂ ਨੂੰ ਦਿੱਲੀ ਦਾ CM ਥਾਪ ਦਿੱਤਾ। ਅੱਜ ਤੋਂ ਕੁਝ ਦਿਨ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਨਹੀਂ ਜਾਣਦੇ ਹੋਣਗੇ ਕਿ RekhaGupta ਕੌਣ ਹੈ, ਪਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ RekhaGupta ਕੋਈ ਨਵੇਂ ਖਿਡਾਰੀ ਨਹੀਂ ਨੇ ਸਿਆਸਤ ਦੇ ਵਿੱਚ। ਸਟੂਡੈਂਟ ਪੋਲਿਟਿਕਸ ਤੋਂ ਉੱਠੇ ਤੇ ਉਸ ਤੋਂ ਬਾਅਦ ਮੇਅਰ ਦੇ ਅਹੁਦੇ ਤੇ ਚੋਣ ਲੜੇ ਤੇ ਮੇਅਰ ਵੀ ਬਣੇ ਤੇ ਹਾਲਾਂਕਿ ਕੁਝ ਸਮੇਂ ਬਾਅਦ ਉਹਨਾਂ ਨੂੰ ਅਹੁਦਾ ਛੱਡਣਾ ਪਿਆ ਤੇ ਹੁਣ ਦਿੱਲੀ ਦੀ ਜੋ ਮੁੱਖ ਮੰਤਰੀ ਦੇ ਤੌਰ ਤੇ RekhaGupta ਨੇ, ਉਹਨਾਂ ਨੂੰ ਹੁਣ ਚੁਣ ਲਿਆ ਗਿਆ। ਕੱਲ ਜੋ ਰਾਮਲੀਲਾ ਗਰਾਊਂਡ ਹੈ, ਉੱਥੇ ਸਹੁੰ ਚੁੱਕ ਸਮਾਗਮ ਹੋਏਗਾ। ਦੁਪਹਿਰ 12:30 ਵਜੇ ਦਾ ਸਮਾਂ ਰੱਖਿਆ ਗਿਆ, ਤਾਂ RekhaGupta ਉੱਥੇ ਸਹੁੰ ਚੁੱਕ ਸਮਾਗਮ ਦੇ ਵਿੱਚ ਦਿੱਲੀ ਦੇ CM ਵਜੋਂ, ਚੌਥੇ ਮਹਿਲਾ CM ਵਜੋਂ ਸਹੁੰ ਚੁੱਕਣਗੇ। ਨਾਲ ਹੀ DeputyCM ਹੋਣਗੇ ParveshVerma. ਤੁਹਾਨੂੰ ਤਸਵੀਰ ਦਿਖਾਈਏ, ਇਹ ਜਦੋਂ RekhaGupta ਦਾ ਨਾਮ ਐਲਾਨ ਕੀਤਾ ਗਿਆ ਤਾਂ ਉਸ ਤੋਂ ਬਾਅਦ ਆਤਿਸ਼ਬਾਜ਼ੀ ਵੀ ਹੋਣ ਲੱਗੀ। ਉਹਨਾਂ ਦੇ ਸਮਰਥਕਾਂ ਨੇ ਤਿਆਰੀ ਪਹਿਲਾਂ ਹੀ ਕਰ ਰੱਖੀ ਸੀ ਕਿਉਂਕਿ ਸਭ ਨੂੰ ਇਹ ਅੰਦਾਜ਼ਾ ਸੀ ਕਿ RekhaGupta ਦਾ ਨਾਮ ਹੀ ਐਲਾਨ ਕੀਤਾ ਜਾਏਗਾ। ਇਹ ਜੋ ਇਲਾਕਾ ਹੈ, ਇਹ ਸ਼ਾਲੀਮਾਰ ਬਾਗ ਦਾ ਇਲਾਕਾ ਦੱਸਿਆ ਜਾ ਰਿਹਾ, RekhaGupta ਦੇ ਘਰ ਦੇ ਕੋਲ, ਜੋ ਉਹਨਾਂ ਦੇ ਸਮਰਥਕ ਪਹਿਲਾਂ ਹੀ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ ਤੇ ਹੁਣ ਆਤਿਸ਼ਬਾਜ਼ੀ ਦਾ ਵੀ ਦੌਰ ਸ਼ੁਰੂ ਹੋ ਗਿਆ, ਕਿਉਂਕਿ ਇਹ ਅੰਦਾਜ਼ੇ ਜ਼ਰੂਰ ਲਗਾਏ ਜਾ ਰਹੇ ਸੀ ਕਿ RekhaGupta ਦਾ ਨਾਮ ਹੋਏਗਾ, ਪਰ ਬੀਜੇਪੀ ਹਮੇਸ਼ਾ ਸਰਪ੍ਰਾਈਜ਼ ਦਿੰਦੀ ਹੈ। ਬੀਜੇਪੀ ਅਕਸਰ ਅਜਿਹੇ ਨਾਮ ਨੂੰ ਨਹੀਂ ਚੁਣਦੀ ਕਿ ਜਿਸ ਦਾ ਨਾਮ ਚਰਚਾ ਦੇ ਵਿੱਚ ਹਮੇਸ਼ਾ ਤੋਂ ਪਹਿਲਾਂ ਤਾਂ ਰਹੇ, ਪਰ ਇਸ ਵਾਰ ਬੀਜੇਪੀ ਨੇ ਉਸੇ ਨਾਮ ਦੇ ਉੱਪਰ ਉਂਗਲ ਰੱਖੀ ਹੈ। ਵਿਧਾਇਕ ਦਲ ਦੇ ਨੇਤਾ ਉਸ ਨੂੰ ਹੀ ਚੁਣਿਆ ਗਿਆ, ਵਿਧਾਇਕਾਂ ਨੇ ਉਸ ਨੂੰ ਹੀ ਚੁਣਿਆ ਜਿਸ ਦਾ ਨਾਮ RekhaGupta, ਜਿਸ ਦਾ ਨਾਮ ਵਾਰ-ਵਾਰ ਸਾਹਮਣੇ ਆ ਰਿਹਾ ਸੀ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ RekhaGupta ਜਦੋਂ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਪਹੁੰਚੇ ਤਾਂ ਜੋ ਸੀਨੀਅਰ ਆਗੂ ਨੇ ਉੱਥੇ ਉਹਨਾਂ ਨੇ RekhaGupta ਨੂੰ ਮਿਲੇ। RekhaGupta ਦੀ ਜੋ ਬਾਡੀ ਲੈਂਗੁਏਜ ਸੀ, ਉਸ ਤੋਂ ਲੱਗ ਰਿਹਾ ਸੀ ਕਿ ਉਹਨਾਂ ਨੂੰ ਇਸ਼ਾਰਾ ਹੋ ਚੁੱਕਾ ਹੈ ਕਿ ਤੁਸੀਂ ਤੁਸੀਂ ਦਿੱਲੀ ਦੇ CM ਹੋਵੋਗੇ, ਤਾਂ ਉਹਨਾਂ ਦਾ ਬਾਡੀ ਲੈਂਗੁਏਜ ਵੀ ਹੈ। ਪਰ ਹੁਣ ਤੱਕ, ਹੁਣ ਦੀ ਤਾਜ਼ਾ ਖਬਰ ਇਹ ਆ ਰਹੀ ਹੈ ਕਿ ਸਿਰਫ ਅਧਿਕਾਰਤ ਤੌਰ ਤੇ CM ਦੇ ਤੌਰ ਤੇ RekhaGupta ਦਾ ਨਾਮ ਹੀ ਐਲਾਨਿਆ ਗਿਆ ਹੈ, ਪਰ ਜੋ DeputyCM ਹੈ, DeputyCM ਦਾ ਨਾਮ ਦੇ ਉੱਪਰ ਹੁਣ ਵੀ ਕਸ਼ਮਕਸ਼ ਹੈ ਤੇ ਇਸ ਦੇ ਉੱਪਰ ਵੀ ਪੇਸ਼ੋਪੇਸ਼ ਹੈ ਕਿ ParveshVerma DeputyCM ਹੋਣਗੇ ਕਿ ਨਹੀਂ ਹੋਣਗੇ, ਕਿਉਂਕਿ ਕੁਝ ਦੇਰ ਪਹਿਲਾਂ ਇਹ ਗੱਲ ਆ ਗਈ ਸੀ ਸਾਹਮਣੇ ਕਿ ParveshVerma ਨੂੰ DeputyCM ਬਣਾਇਆ ਜਾਏਗਾ। ਤੁਹਾਨੂੰ ਦੱਸੀਏ ਕਿ ਇਸ ਸਮੇਂ ਦਿੱਲੀ ਦੇ ਵਿੱਚ ਜੋ ਮਾਹੌਲ ਬਣਿਆ ਹੈ, ਉਹ ਬੀਜੇਪੀ ਨੇ ਇੱਕ ਸਰਪ੍ਰਾਈਜ਼ ਸਾਰਿਆਂ ਨੂੰ ਦਿੱਤਾ ਹੈ ਕਿ ਆਖਿਰਕਾਰ ਇਸ ਸਮੇਂ ਦਿੱਲੀ ਦੀ CM ਕੌਣ ਹੋਏਗਾ। ਤਾਂ ਇਹ ਤਾਂ ਗੱਲ ਸਾਫ਼ ਹੋ ਗਈ, ਦਿੱਲੀ ਦੇ CM RekhaGupta ਹੋਣਗੇ, ਪਰ ParveshVerma ਤੇ ਹਜੇ ਵੀ ਕੁਐਸਚਨ ਮਾਰਕ ਬਣਿਆ ਹੋਇਆ ਹੈ ਕਿ ਕੀ ਉਹ DeputyCM ਹੋਣਗੇ ਕਿ ਨਹੀਂ ਹੋਣਗੇ। ਹਜੇ ਵੀ ਇਹ ਪੱਕੇ ਤੌਰ ਤੇ ਐਲਾਨ ਨਹੀਂ ਕੀਤਾ ਗਿਆ। ਇੱਕ ਪ੍ਰੈਸ ਕਾਨਫਰੰਸ ਵੀ ਸ਼ੁਰੂ ਹੋ ਚੁੱਕੀ ਹੈ, ਅਸੀਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਇਸ ਸਮੇਂ ਦਿੱਲੀ ਦੇ ਵਿੱਚ ਬੀਜੇਪੀ ਦੇ ਸੀਨੀਅਰ ਲੀਡਰ ਨੇ ਉਹ ਕਿਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਕਿਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ, ਤੇ ਉਹ ਤਸਵੀਰਾਂ ਵੀ ਸਾਡੇ ਸਾਹਮਣੇ ਕੁਝ ਦੇਰ 'ਚ ਆ ਜਾਣਗੀਆਂ। ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ RekhaGupta ਨੂੰ ਜਦੋਂ ਨਾਮ ਐਲਾਨਿਆ ਗਿਆ ਤਾਂ ਉਹਨਾਂ ਨੇ ਕੀ ਬੋਲਿਆ, ਉਸ ਤੋਂ ਬਾਅਦ ਜਿਹੜੇ ਬਾਕੀ ਜੋ ਸੀਨੀਅਰ ਲੀਡਰ ਨੇ ਉਹਨਾਂ ਨੂੰ ਕਿਹੜੀ ਕਿਹੜੀ ਜ਼ਿੰਮੇਵਾਰੀ ਦਿੱਤੀ ਗਈ, ਅਸੀਂ ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਦੀ ਪੱਕੀ ਖਬਰ ਇਹ ਹੈ ਕਿ ਸ਼ਾਲੀਮਾਰ ਬਾਗ ਤੋਂ ਪਹਿਲੀ ਵਾਰ ਜਿੱਤ ਹਾਸਲ ਕਰਕੇ ਦਿੱਲੀ ਦੀ ਵਿਧਾਨ ਸਭਾ ਦੀ ਵਿੱਚ ਦਾਖਲ ਹੋਣ ਵਾਲੀ RekhaGupta ਨੂੰ ਇਸ ਸਮੇਂ ਦਿੱਲੀ ਦੀ ਮੁੱਖ ਮੰਤਰੀ ਦੇ ਤੌਰ ਤੇ ਐਲਾਨ ਦਿੱਤਾ ਗਿਆ। ਇੱਕ ਵੱਡੀ ਖਬਰ ਭਾਰਤ ਦੇ ਵਿੱਚ, ਕਿਉਂਕਿ ਭਾਰਤ ਦੀ ਰਾਜਧਾਨੀ ਦਿੱਲੀ ਹੈ, ਰਾਜਧਾਨੀ ਦਿੱਲੀ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਚੋਣਾਂ ਹੋਈਆਂ, ਨਤੀਜੇ ਆਏ ਤੇ ਬੀਜੇਪੀ ਨੇ ਕਰੀਬ ਕਰੀਬ 3 ਦਹਾਕੇ ਬਾਅਦ ਸਰਕਾਰ 'ਚ ਵਾਪਸੀ ਕੀਤੀ ਹੈ ਤੇ 48 ਵਿਧਾਇਕਾਂ ਨੇ ਜਿੱਤ ਦਰਜ ਕੀਤੀ, aam aadmi party ਦੇ ਬਹੁਤ ਸਾਰੇ ਵਿਧਾਇਕਾਂ ਨੂੰ ਮਾਤ ਦਿੰਦੇ ਹੋਏ। ਤੇ ਹੁਣ ਜਿਸ ਗੱਲ ਦੇ ਇੰਤਜ਼ਾਰ ਸੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੱਲ ਰਾਮਲੀਲਾ ਗਰਾਊਂਡ ਦੇ ਵਿੱਚ ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਹੋ ਰਹੀਆਂ ਸੀ, ਪਰ ਅੱਜ ਸ਼ਾਮ ਤੱਕ ਇਹ ਨਹੀਂ ਕਲੀਅਰ ਸੀ ਕਿ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਏਗਾ, ਤੇ ਇਹ ਵੀ ਹੁਣ ਕਲੀਅਰ ਕਰ ਦਿੱਤਾ ਗਿਆ ਕਿ ਦਿੱਲੀ ਦੇ ਮੁੱਖ ਮੰਤਰੀ RekhaGupta ਹੀ ਹੋਣਗੇ। ਤਾਂ ਇਸ ਸਮੇਂ ਤਸਵੀਰਾਂ ਦਿੱਲੀ ਤੋਂ ਵਾਇਰਲ ਹੋ ਰਹੀਆਂ ਨੇ। ਵਾਇਰਲ ਹੋਣਾ ਲਾਜ਼ਮੀ ਵੀ ਇਸ ਕਰਕੇ ਹੈ ਕਿਉਂਕਿ ਇੰਨਾ ਵੱਡਾ ਫੈਸਲਾ ਬੀਜੇਪੀ ਨੇ ਸੁਣਾਇਆ ਹੈ, ਖਾਸ ਕਰਕੇ ਆਰਐਸਐਸ ਦੀ ਜ਼ਰੂਰ ਸੁਣੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਦਿੱਲੀ ਦੀ ਜੋ ਗੱਦੀ ਹੈ, ਜੋ CM ਦੀ ਕੁਰਸੀ ਹੈ, ਉਸ ਤੇ ਕਿਸੇ ਮਹਿਲਾ ਨੂੰ ਜ਼ਰੂਰ ਬਿਠਾਉਣਾ ਚਾਹੀਦਾ ਹੈ। ਤੇ ਇਹ ਇੱਕ ਤੁਸੀਂ ਇਹ ਕਹਿ ਸਕਦੇ ਹੋ ਕਿ ਇੱਕ ਮਿਸਾਲ ਵੀ ਹੈ, ਪਾਰਟੀ ਲਾਈਨ ਤੋਂ ਉੱਪਰ ਹੋ ਕੇ ਵੀ ਗੱਲ ਕੀਤੀ ਜਾਵੇ, ਇੱਕ ਮਿਸਾਲ ਹੈ ਕਿ ਦੇਸ਼ ਦੀ ਰਾਜਧਾਨੀ ਦਿੱਲੀ ਦੀ ਜਦੋਂ CM ਹੋਏਗੀ ਉਹ ਮਹਿਲਾ ਹੋਏਗੀ। ਇਹ ਮਹਿਲਾਵਾਂ ਲਈ ਇੱਕ ਸੰਦੇਸ਼ ਹੈ ਕਿ ਇੰਨਾ ਵੱਡਾ ਫੈਸਲਾ ਬੀਜੇਪੀ ਨੇ ਕੀਤਾ ਹੈ ਕਿ ਚੌਥੀ ਮਹਿਲਾ ਦੇ ਤੌਰ ਤੇ, ਕਿਉਂਕਿ ਪਹਿਲਾਂ ਸ਼ੀਲਾ ਦੀਕਸ਼ਿਤ ਕਾਂਗਰਸ ਵੱਲੋਂ ਰਹੇ ਨੇ CM, ਉਸ ਤੋਂ ਬਾਅਦ ਸੁਸ਼ਮਾ ਸਵਰਾਜ ਨੂੰ ਬੀਜੇਪੀ ਨੇ ਦਿੱਲੀ ਦਾ CM ਥਾਪਿਆ ਸੀ ਤੇ ਆਤਿਸ਼ੀ ਹਾਲਾਂਕਿ 100 ਦਿਨ ਤੋਂ ਵੱਧ ਕੁਝ ਦਿਨ ਹੀ ਵੱਧ ਉਹ CM ਰਹੇ ਨੇ ਦਿੱਲੀ ਦੇ, ਪਰ ਹੁਣ ਅਗਲੇ 5 ਸਾਲ ਘੱਟੋ ਘੱਟ ਇਸ ਗੱਲ ਦੀ ਉਮੀਦ ਲਗਾਈ ਜਾ ਸਕਦੀ ਹੈ ਕਿ RekhaGupta ਤਾਂ ਦਿੱਲੀ ਦੀ ਕੁਰਸੀ ਦੇ ਉੱਪਰ, CM ਦੀ ਕੁਰਸੀ ਦੇ ਉੱਪਰ ਰਹਿਣਗੇ ਹੀ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਹੈ, ਖਾਸ ਕਰ ਉਹਨਾਂ ਮਹਿਲਾਵਾਂ ਲਈ ਜੋ ਸਿਆਸਤ ਵਿੱਚ ਆਉਣਾ ਚਾਹੁੰਦੀਆਂ ਨੇ। ਇਹ ਇੱਕ ਇਸ਼ਾਰਾ ਹੈ, ਇੱਕ ਮਿਸਾਲ ਹੈ, ਵੱਡੀ ਮਿਸਾਲ ਹੈ ਕਿ ਜੋ ਸਿਆਸਤ ਤੋਂ ਭੱਜਦੇ ਨੇ ਜਾਂ ਸਿਆਸਤ ਨੂੰ ਨਹੀਂ ਪਸੰਦ ਕਰਦੇ, ਉਹਨਾਂ ਦੇ ਲਈ ਰੇਖਾ ਗੁਪਤਾ ਇੱਕ ਮਿਸਾਲ ਬਣੇ ਨੇ, ਕਿਉਂਕਿ ਇਹਨਾਂ ਨੂੰ ਦਿੱਲੀ ਦਾ CM ਥਾਪਿਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਬਾਡੀ ਲੈਂਗੁਏਜ ਜਦੋਂ ਇਹ ਸ਼ੁਰੂ ਹੋ ਰਹੀ ਸੀ ਮੀਟਿੰਗ, ਉਹਦੇ ਵੇਲੇ ਜਦੋਂ ਰੇਖਾ ਗੁਪਤਾ ਪਹੁੰਚੇ ਤਾਂ ਉਹਨਾਂ ਦਾ ਲੋਕਾਂ ਨੂੰ ਮਿਲਣ ਦਾ ਅੰਦਾਜ਼ ਕੁਝ ਇਸ ਤਰ੍ਹਾਂ ਦਾ ਸੀ ਕਿ ਉਹ ਪਹਿਲਾਂ ਹੀ ਅਨਅਨਾਉਂਸਡ CM ਜਿਵੇਂ ਬਣ ਗਏ ਹੋਣ। ਤਾਂ ਹੁਣ ਉਹਨਾਂ ਦੇ ਨਾਮ ਤੇ ਮੋਹਰ ਵੀ ਲਗਾ ਦਿੱਤੀ ਗਈ। ਤਾਂ ਉਸ ਤੋਂ ਬਾਅਦ ਇਹ ਗੱਲ ਪੱਕੀ ਹੋ ਗਈ ਹੈ ਕਿ ਬੀਜੇਪੀ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਰੇਖਾ ਗੁਪਤਾ ਨੂੰ ਦਿੱਲੀ ਦੀ CM ਦੇ ਤੌਰ ਤੇ ਐਲਾਨ ਦਿੱਤਾ ਗਿਆ। ਤਾਂ ਤਸਵੀਰਾਂ ਇਸ ਤੋਂ ਬਾਅਦ ਸੈਲੀਬ੍ਰੇਸ਼ਨ ਦੀਆਂ ਆਉਣਗੀਆਂ, ਬਹੁਤ ਸਾਰੇ ਬਿਆਨ ਆਉਣਗੇ, ਬਹੁਤ ਸਾਰੀ ਵਧਾਈਆਂ ਦੇ ਜੋ ਸਿਲਸਿਲਾ ਹੈ ਉਹ ਜਾਰੀ ਰਹੇਗਾ ਤੇ ਲੱਡੂ ਖਵਾਉਣ ਦੀਆਂ ਤਸਵੀਰਾਂ ਵੀ ਸਾਹਮਣੇ ਹੁਣ ਕੁਝ ਹੀ ਦੇਰ 'ਚ ਤੁਹਾਡੇ ਸਾਹਮਣੇ ਆਉਣਗੀਆਂ, ਕਿਉਂਕਿ ਵਧਾਈ ਬਣਦੀ ਹੈ ਰੇਖਾ ਗੁਪਤਾ ਨੂੰ, ਕਿਉਂਕਿ ਉਹਨਾਂ ਦੇ ਉੱਪਰ ਜੇਕਰ ਬੀਜੇਪੀ ਨੇ ਵਿਸ਼ਵਾਸ ਜਤਾਇਆ ਸੀ ਤਾਂ ਉਹ ਵਿਸ਼ਵਾਸ ਉਹਨਾਂ ਨੇ ਬਣਾ ਕੇ ਵੀ ਰੱਖਿਆ, ਜਿੱਤ ਵੀ ਦਰਜ ਕੀਤੀ ਤੇ ਉਸ ਤੋਂ ਬਾਅਦ ਬੀਜੇਪੀ ਨੇ ਵੀ ਉਹਨਾਂ ਨੂੰ ਇਸ ਗੱਲ ਦਾ ਰਿਵਾਰਡ ਦਿੱਤਾ ਕਿ ਤੁਸੀਂ ਜੇ ਇੰਨੇ ਵੱਡੇ ਮਾਰਜਨ ਨਾਲ ਜਿੱਤ ਕੇ ਆਏ ਹੋ ਤਾਂ ਤੁਹਾਨੂੰ ਦਿੱਲੀ ਦੇ CM ਦੇ ਅਹੁਦੇ ਤੇ ਬਿਠਾਉਣਾ ਵੀ ਪਾਰਟੀ ਦੀ ਜ਼ਿੰਮੇਵਾਰੀ ਸੀ ਤੇ ਇਹ ਹੋਇਆ ਵੀ। ਸੀਨੀਅਰ ਆਗੂ ਮਨੋਜ ਤਿਵਾਰੀ ਦਾ ਵੀ, ਮਨੋਜ ਤਿਵਾਰੀ ਦਿੱਲੀ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਵੀ ਸ਼ਿਰਕਤ ਕੀਤੀ ਸੀ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ। ਇਸ ਪੂਰੇ ਅਨਾਉਂਸਮੈਂਟ ਤੋਂ ਬਾਅਦ ਉਹਨਾਂ ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
देखिए, महिला सम्मान सबसे बड़ा प्रायोरिटी है भाजपा का। RekhaGupta को विधायक दल का नेता बनने की, दिल्ली के मुख्यमंत्री पद पे बैठने की बहुत बहुत बधाई। देखिए, महिला सम्मान सबसे बड़ा प्रायोरिटी है भाजपा का। RekhaGupta को विधायक दल का नेता बनने की, दिल्ली के मुख्यमंत्री पद पे बैठने की बहुत बहुत बधाई। देखिए, महिला सम्मान सबसे बड़ा प्रायोरिटी है भाजपा का। RekhaGupta को विधायक दल का नेता बनने की, दिल्ली के मुख्यमंत्री पद पे बैठने की बहुत बहुत बधाई। देखिए, महिला सम्मान सबसे बड़ा प्रायोरिटी है भाजपा का। RekhaGupta को विधायक दल का नेता बनने की, दिल्ली के मुख्यमंत्री पद पे बैठने की बहुत बहुत बधाई। देखिए, महिला सम्मान सबसे बड़ा प्रायोरिटी है भाजपा का। RekhaGupta को विधायक दल का नेता बनने की, दिल्ली के मुख्यमंत्री पद पे बैठने की बहुत बहुत बधाई। देखिए, महिला सम्मान सबसे बड़ा प्रायोरिटी है भाजपा का। RekhaGupta को विधायक दल का नेता बनने की, दिल्ली के
ਤਾਂ ਮਨੋਜ ਤਿਵਾਰੀ ਨੂੰ ਤੁਸੀਂ ਸੁਣ ਰਹੇ ਸੀ ਤੇ ਤਸਵੀਰਾਂ ਤੁਹਾਨੂੰ ਦਿੱਲੀ ਤੋਂ ਸਿੱਧੀਆਂ ਦਿਖਾ ਰਹੇ ਹਾਂ ਅਸੀਂ। ਪਹਿਲਾ ਬਿਆਨ ਵੀ ਸਾਡੇ ਸਾਹਮਣੇ ਆ ਗਿਆ ਹੈ ਰੇਖਾ ਗੁਪਤਾ ਦਾ। ਜਦੋਂ ਉਹਨਾਂ ਨੂੰ CM ਦੇ ਅਹੁਦੇ ਲਈ ਐਲਾਨ ਦਿੱਤਾ ਗਿਆ ਤਾਂ ਉਹਨਾਂ ਦਾ ਪਹਿਲਾ ਬਿਆਨ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾ ਬਿਆਨ CM ਦਾ ਨਾਮ ਐਲਾਨੇ ਜਾਣ ਤੋਂ ਬਾਅਦ ਰੇਖਾ ਗੁਪਤਾ ਦਾ ਤੁਹਾਨੂੰ ਸੁਣਾਉਂਦੇ ਹਾਂ।
सहयोग और समर्थन के लिए दिल की गहराई से आभार व्यक्त। बहुत बहुत धन्यवाद करती हूँ और आप सबके आशीर्वाद, सहयोग और समर्थन के लिए दिल की गहराई से आभार व्यक्त। बहुत बहुत धन्यवाद करती हूँ और आप सबके आशीर्वाद, सहयोग और समर्थन के लिए दिल की गहराई से आभार व्यक्त। बहुत बहुत धन्यवाद करती हूँ।
ਤਾਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਦਿੱਲੀ ਤੋਂ। ਹੁਣ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਂਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਰੇਖਾ ਗੁਪਤਾ ਦੇ ਸਮਰਥਕ, ਕਿਉਂਕਿ ਰੇਖਾ ਗੁਪਤਾ ਦੇ ਸਮਰਥਕ ਹੋਣ, ParveshVerma ਦੇ ਸਮਰਥਕ ਹੋਣ ਜਾਂ VijenderGupta ਦੇ ਸਮਰਥਕ ਹੋਣ, ਸਭ ਆਪੋ ਆਪਣੇ ਤਰੀਕੇ ਨਾਲ ਆਪਣਾ ਜੋ ਉਹਨਾਂ ਦਾ ਆਗੂ ਸੀ ਉਸ ਨੂੰ CM, DeputyCM ਜਾਂ ਕੁਝ ਹੋਰ ਵੀ ਅਹੁਦੇ ਲਈ ਐਲਾਨ ਦੇ ਨਜ਼ਰ ਆਏ ਸੀ। ਪਰ ਇਹ ਤਸਵੀਰ ਸਿੱਧੀ ਤੁਸੀਂ ਦੇਖ ਰਹੇ ਹੋ ਦਿੱਲੀ ਤੋਂ। ਦਿੱਲੀ ਤੋਂ ਇਹ ਤਸਵੀਰ ਆਪਣੇ ਆਪ ਵਿੱਚ ਬਹੁਤ ਕੁਝ ਕਹਿ ਰਹੀ ਹੈ। ਇਹ ਸੈਲੀਬ੍ਰੇਸ਼ਨ ਸਿਰਫ ਰੇਖਾ ਗੁਪਤਾ ਲਈ ਨਹੀਂ ਹੈ, ਇਹ ਸੈਲੀਬ੍ਰੇਸ਼ਨ ਹਰ ਉਸ ਔਰਤ ਲਈ ਹੈ ਜੋ ਸਿਆਸਤ ਵਿੱਚ ਜਾਣਾ ਚਾਹੁੰਦੀ ਹੈ, ਜੋ ਸਿਆਸਤ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦੀ ਹੈ। ਰੇਖਾ ਗੁਪਤਾ ਉਹਨਾਂ ਦੇ ਲਈ ਚਾਨਣ ਮੁਨਾਰੇ ਬਣ ਸਕਦੇ ਨੇ, ਕਿਉਂਕਿ ਇਹ ਵੱਡੀ ਗੱਲ ਹੈ ਕਿ ਭਾਰਤ ਦੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀ ਰਾਜਧਾਨੀ ਦੀ ਜੋ CM ਬਣੇਗੀ ਉਹ ਇੱਕ ਮਹਿਲਾ ਹੋਏਗੀ। ਦੇਸ਼ ਦੀ ਆਜ਼ਾਦੀ ਦੇ 75 ਸਾਲਾਂ ਬਾਅਦ ਚੌਥੀ ਵਾਰ ਇੱਕ ਮੁੱਖ ਮੰਤਰੀ CM ਦੇ ਅਹੁਦੇ ਦੀ ਸਹੁੰ ਚੁੱਕੇਗੀ। ਇਹ ਉਹਨਾਂ ਔਰਤਾਂ ਲਈ ਮਾਣ ਵਾਲੀ ਗੱਲ ਹੈ ਜੋ ਆਪਣੇ ਦੇਸ਼ ਲਈ ਕੁਝ ਕਰਨਾ ਚਾਹੁੰਦੀਆਂ ਨੇ, ਸਿਆਸਤ ਵਿੱਚ ਉਤਰ ਕੇ ਆਪਣਾ ਕਰੀਅਰ ਬਣਾਉਣਾ ਚਾਹੁੰਦੀਆਂ ਨੇ। ਇਹ ਤਸਵੀਰਾਂ ਇਤਿਹਾਸਕ ਨੇ, ਇਸ ਕਰਕੇ ਵੀ ਇਤਿਹਾਸਕ ਨੇ ਕਿਉਂਕਿ ਇਹ ਤਸਵੀਰਾਂ ਦੱਸਦੀਆਂ ਨੇ ਕਿ ਔਰਤਾਂ ਵੀ ਸਿਆਸਤ ਦੇ ਵਿੱਚ ਐਕਟਿਵ ਹੋ ਸਕਦੀਆਂ ਨੇ, ਔਰਤਾਂ ਵੀ ਵੱਡੇ ਮੁਕਾਮ ਹਾਸਲ ਕਰ ਸਕਦੀਆਂ ਨੇ। ਸਿਰਫ ਜੋ ਸਿਆਸਤ ਉਹ ਸਿਰਫ ਮਰਦਾਂ ਤੱਕ ਸੀਮਤ ਨਹੀਂ ਹੈ, ਔਰਤਾਂ ਵੀ ਵੱਡੇ ਅਹੁਦੇ ਹਾਸਲ ਕਰ ਸਕਦੀਆਂ ਨੇ। ਇਸੇ ਕਰਕੇ ਰੇਖਾ ਗੁਪਤਾ ਜਦੋਂ ਐਲਾਨੇ ਗਏ ਨੇ ਦਿੱਲੀ ਦੇ CM, ਤਾਂ ਉਹਨਾਂ ਨੂੰ ਵਧਾਈਆਂ ਦੇਣ ਲਈ ਚਾਹੇ ਛੋਟੇ ਆਗੂ ਹੋਣ, ਵੱਡੇ ਅਹੁਦੇ ਦੇ ਆਗੂ ਹੋਣ, ਸਭ ਆਪੋ ਆਪਣੇ ਤਰੀਕੇ ਨਾਲ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਕੱਲ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ 12:30 ਵਜੇ ਸਹੁੰ ਚੁੱਕ ਸਮਾਗਮ ਹੋਏਗਾ। ਪੂਰੇ ਸਹੁੰ ਚੁੱਕ ਸਮਾਗਮ ਦੀ ਜ਼ਿੰਮੇਵਾਰੀ, ਪੂਰੇ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੀ ਜ਼ਿੰਮੇਵਾਰੀ ਕਿਸ ਦੇ ਉੱਪਰ ਹੈ? ਇਹ ਜ਼ਿੰਮੇਵਾਰੀ ਹੈ ਪੰਜਾਬ ਤੋਂ ਜੋ ਬੀਜੇਪੀ ਦੇ ਵੱਡੇ ਆਗੂ ਨੇ, ਬੀਜੇਪੀ ਦੇ ਵਿੱਚ ਵੱਡਾ ਅਹੁਦਾ ਰੱਖਦੇ ਨੇ, ਤਰੁਣ ਚੁੱਗ। ਤਰੁਣ ਚੁੱਗ ਵੀ ਸਾਹਮਣੇ ਆਏ ਨੇ। ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਅੰਦਰ ਖਾਤੇ ਤੇ ਇਸ ਗੱਲ ਦੀ ਜਾਣਕਾਰੀ ਹੋਏਗੀ, ਪਰ ਪੁਸ਼ਟੀ ਤਾਂ ਹੁਣ ਹੋਈ ਹੈ, ਤਾਂ ਤਰੁਣ ਚੁੱਗ ਦੇ ਉੱਪਰ ਪੂਰੀ ਉਹਨਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਹੈ ਕੱਲ ਦੇ ਪੂਰੇ ਸਮਾਗਮ ਨੂੰ ਨੇਪਰੇ ਚਾੜ੍ਹਨ ਦੀ। ਤਾਂ ਉਹ ਵੀ ਸਾਹਮਣੇ ਆਏ ਨੇ। ਉਹ ਇਸ ਪੂਰੇ ਅਨਾਉਂਸਮੈਂਟ ਤੋਂ ਬਾਅਦ ਕੀ ਕਹਿ ਰਹੇ ਨੇ, ਉਹਨਾਂ ਦਾ ਵੀ ਬਿਆਨ ਸੁਣਾਉਂਦੇ ਹਾਂ।
घोषित किया गया है, कैसे देखते हैं, क्या कहेंगे?
विद्यार्थी परिषद से अपना जीवन शुरू करने वाली एक छात्र नेता से पार्टी की आइडियोलॉजी को आगे बढ़ाने वाली बहन RekhaGupta जी को अभी विधायक दल ने अपना नेता चुना है।
मैं उन्हें बधाई देता हूं। ये भारतीय जनता पार्टी के श्री नरेंद्र मोदी जी की सोच, वुमेन एम्पावरमेंट को आगे बढ़ाना, महिला सशक्तिकरण की सोच, प्रधानमंत्री मोदी जी ने जो सोच दी है उसे आगे बढ़ाने का काम निश्चित रूप से RekhaGupta जी के नेतृत्व में दिल्ली में होगा और विकसित भारत के सपने को, विकसित भारत के संकल्प को आगे बढ़ाने के लिए दिल्ली भी उस विकसित भारत के संकल्प में जुड़े। और